ਕਿਸੇ ਵੀ ਤਰ੍ਹਾਂ ਘੋੜੇ ਨੇ ਭਾਈ ਤਾਰਾ ਸਿੰਘ ਨੂੰ ਮੋਮਨ ਖਾਨ ਦੇ ਹਾਥੀ ਕੋਲ ਪਹੁੰਚਾ ਦਿੱਤਾ। ਭਾਈ ਸਾਹਿਬ ਨੇ ਘੋੜੇ ਦੀ ਪਿੱਠ ਤੇ ਖਲੋਂਦਿਆਂ ਹਾਥੀ ਵੱਲ ਛਾਲ ਮਾਰੀ। ਹਾਥੀ ਦੀ ਸੁੰਡ ਉੱਤੋਂ ਦੀ ਹੁੰਦੇ ਹੋਏ ਉਹ ਉੱਪਰ ਜਾ ਚੜ੍ਹੇ। ਕਿਰਪਾਨ ਦੋ ਵਾਰ ਘੁਮਾਈ। ਪਹਿਲੇ ਵਾਰ ਨਾਲ ਮਹਾਵਤ ਦਾ ਸਿਰ ਤੇ ਦੂਜੇ ਨਾਲ ਮੋਮਨ ਖਾਨ ਦੀ ਬਾਂਹ ਵੱਢ ਸੁੱਟੀ। ਮੋਮਨ ਖਾਨ ਨੇ ਆਪਣੀ ਬਰਛੀ ਹਾਥੀ ਦੇ ਖੁਭੋਈ। ਭਾਈ ਸਾਹਿਬ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ ਤੇ ਉਹ ਹੇਠਾਂ ਹਾਥੀ ਦੇ ਪੈਰਾਂ ਵਿੱਚ ਜਾ ਡਿੱਗੇ। ਉਹਨਾਂ ਫੁਰਤੀ ਨਾਲ ਪਾਸਾ ਲਿਆ ਤੇ ਚੀਤੇ ਦੀ ਤੇਜ਼ੀ ਨਾਲ ਛਾਲ ਮਾਰ ਕੇ ਕਿਰਪਾਨ ਘੁਮਾਈ ਤੇ ਹਾਥੀ ਦੀ ਸੁੰਡ ਵੱਢ ਦਿੱਤੀ। ਹਾਥੀ ਹੁਣ ਪੀੜ ਨਾਲ ਕੁਰਾਹ ਰਿਹਾ ਸੀ। ਹੇਠਾਂ ਖਲੋਤੇ ਘੋੜਸਵਾਰ ਤੇ ਪੈਦਲ ਸਿਪਾਹੀਆਂ ਵਿੱਚੋਂ ਕੁਝ ਕੁ ਮਾਰ ਕੇ ਤੇ ਕੁਝ ਕੁ ਝਕਾਨੀ ਦੇ ਕੇ ਭਾਈ ਸਾਹਿਬ ਨੇ ਬਰਛੇ ਦਾ ਨਿਸ਼ਾਨਾ ਸਾਧਿਆ, ਪਰ ਉਹਨਾਂ ਕਿਸੇ ਵੀ ਤਰ੍ਹਾਂ ਬਰਛੀ ਚਲਾ ਦਿੱਤੀ। ਬਰਛੀ ਹਾਥੀ ਦੀ ਅੱਖ ਵਿੱਚ ਵੱਜੀ। ਹਾਥੀ ਪਿੱਛੇ ਵੱਲ ਨੂੰ ਦੌੜ ਪਿਆ ਤੇ ਆਪਣੇ ਕਈ ਸਿਪਾਹੀ ਮਿੱਧ ਕੇ ਮਾਰ ਦਿੱਤੇ। ਪੀੜ ਨਾਲ ਚੀਕ ਰਹੇ ਭੱਜਦੇ ਹਾਥੀ ਤੋਂ ਡੋਲ ਕੇ ਮੋਮਨ ਖਾਨ ਹੇਠਾਂ ਡਿੱਗ ਪਿਆ। ਭਾਈ ਤਾਰਾ ਸਿੰਘ ਨੇ ਉਸੇ ਸਮੇਂ ਕੋਲ ਪਈ ਤਲਵਾਰ ਚੁੱਕ ਕੇ ਮੋਮਨ ਖਾਨ ਦਾ ਸਿਰ ਲਾਹ ਦਿੱਤਾ।